ਗੁਰਪ੍ਰੀਤ ਸਿੰਘ ਜੀ, ਕੀ ਇਹ ਤੁਹਾਨੂੰ ਲੱਗਦਾ ਹੈ ਕਿ ਇਹ ਬਹੁਤ ਚੰਗਾ ਕੰਮ ਸੀ ਜਾਂ ਕੀ ਤੁਹਾਡੇ ਤੇ ਆਰੋਪ ਨੇ?
ਸਰ, ਮੈਨੂੰ ਪਤਾ ਹੀ ਨਹੀਂ ਸੀ ਉਹਦੇ ਵਿੱਚ ਕੀ ਆ।
ਕੀ ਮਾਮਲਾ ਕੀ ਹੋਇਆ ਸੀ, ਸਾਰੀ ਕਹਾਣੀ ਦੱਸੋਗੇ?
ਮਾਮਲਾ ਇਹ ਸੀਗਾ, ਮੈਨੂੰ ਫੋਨ ਆਇਆ ਕਿਸੇ ਬੰਦੇ ਦਾ ਤੇ ਉਹ ਕਹਿੰਦਾ ਵੀ ਉਹ ਲੈ ਕੇ ਜਾਣੀ ਆ ਦਵਾਈ, ਕਹੇ ਦਵਾਈ ਆ, ਕਦੇ ਕਹੇ ਸੂਟਾਂ ਵਾ, ਤੇ ਮੈਂ ਫੜ ਕੇ ਲੈ ਗਿਆ ਜੀ। ਅੰਦਰ ਗਿਆ ਤੇ ਮੇਰੀ ਚੈੱਕ ਹੋਈ ਥੋੜਾ ਜਿਹਾ।
ਨਹੀਂ, ਜਦੋਂ ਮੈਂ ਕੋਈ ਵੀ ਸਮਾਨ ਆਉਂਦਾ ਤੁਸੀਂ ਚੈੱਕ ਨਹੀਂ ਕਰਦੇ ਸੀਗੇ ਪਹਿਲਾਂ? ਤੁਹਾਡੀ ਡਿਊਟੀ ਸੀ, ਜ਼ਿੰਮੇਵਾਰੀ ਬਣਦੀ ਸੀ। ਕਿ ਤੁਹਾਨੂੰ ਲੱਗਦਾ ਹੈ ਕਿ ਇਸ ਤਰੀਕੇ ਨਾਲ ਕਰਨਾ ਜ਼ਿੰਮੇਵਾਰੀ ਸੀ ਤੁਹਾਡੀ?
ਗਲਤੀ ਹੋਈ ਹੈ ਮੇਰੇ ਤੋਂ, ਮੈਂ ਮੰਨਦਾ ਜੀ।
ਪਹਿਲਾਂ ਹੀ ਮਾਮਲਾ ਦਰਜ ਤੁਹਾਡੇ ਤੇ?
ਪਹਿਲੇ ਹੀ।
ਪਹਿਲਾਂ ਵੀ ਲੱਗੇ ਸੀ?
ਨਹੀਂ, ਪਹਿਲੇ ਕੋਈ ਨਹੀਂ ਗਾ।
ਪਹਿਲਾਂ ਨਹੀਂ ਸੀ।
ਤੁਹਾਨੂੰ ਲੱਗਦਾ ਨਹੀਂ Punjab ਸਰਕਾਰ ਵੱਲੋਂ ਇੰਨੀ ਸਖਤੀ ਕੀਤੀ ਗਈ ਹੈ, ਫਿਰ ਵੀ ਤੁਸੀਂ ਇਸ ਤਰ੍ਹਾਂ ਦੀ?
ਗਲਤੀ ਦਾ ਪਛਤਾਵਾ ਹੈਗਾ?
ਬਹੁਤ ਜ਼ਿਆਦਾ ਜੀ।
ਜੀ ਸਰ, ਜੇਲ੍ਹ ਦੇ ਅੰਦਰ ਆਪਣਾ ਚਿੱਟਾ ਬਰਾਮਦ ਹੋਇਆ।
ਕੱਲ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਕਿ ਇੱਕ ਜੇਲ੍ਹ ਦੇ ਵਿੱਚ ਮੁਲਾਜ਼ਮ ਹੈ ASI Gurpreet Singh ਆ, ਤਾਂ ਉਹਨਾਂ ਵੱਲੋਂ ਚਿੱਟਾ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਕੋਈ ਨਸ਼ੀਲਾ ਪਦਾਰਥ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੇ ਜੇਲ੍ਹ ਦੇ ਇਨਫੋਰਮੇਸ਼ਨ ਆਉਂਦੇ ਹੀ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਕੱਦਮਾ ਦਰਜ ਕਰਕੇ ਜਦੋਂ ਉਸ ਤੋਂ ਬਾਅਦ ਉਹਦੀ ਤਲਾਸ਼ੀ ਵਗੈਰਾ ਲਈ ਗਈ ਤਾਂ ਉਹਦੇ ਕੋਲੋਂ ਤਕਰੀਬਨ 41 ਗ੍ਰਾਮ ਚਿੱਟਾ ਮਿਲਿਆ ਹੈ।
ਕਿੱਥੇ ਪੋਸਟਿੰਗ ਸੀ ਮੁਲਾਜ਼ਮ?
ਇਹ ਜੇਲ੍ਹ ਦੇ ਵਿੱਚ ਹੀ ਸੀਗਾ ਜੀ। ਵੈਸੇ ਇਹਦੀ ਪੇਰੈਂਟ 3rd IRB ਲੁਧਿਆਣੇ ਦਾ ਪੋਸਟ ਹੈਗੀ ਹੈ ਜੀ, ਪੇਰੈਂਟ ਬਟਾਲੀਅਨ ਹੈਗੀ ਹੈ ਜੀ ਇਹਦੀ। ਤੇ ਬਾਕੀ ਹੁਣ ਅਸੀਂ ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਕਲੀਅਰ ਕਰ ਰਹੇ ਹਾਂ ਜੀ, ਇਹ ਅੱਗੇ ਵੀ ਕੋਈ ਲੈ ਕੇ ਆਇਆ ਹੈ ਜਾਂ ਕਿਸ ਤੋਂ ਲੈ ਕੇ ਆਇਆ, ਇਹਦੇ ਫਾਰਵਰਡ ਬੈਕਵਰਡ ਲਿੰਕੇਜ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ।
ਰਿਮਾਂਡ ਹਾਸਲ ਕੀਤਾ ਜਾਵੇਗਾ?
ਹਾਂਜੀ, ਕੱਲ ਅਸੀਂ ਅਰੈਸਟ ਕਰ ਲਿਆ ਜੀ। ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਉਹਦਾ ਅਸੀਂ ਵੱਧ ਤੋਂ ਵੱਧ ਰਿਮਾਂਡ ਹਾਸਲ ਕਰਾਂਗੇ ਤੇ ਕੋਸ਼ਿਸ਼ ਇਹੀ ਹੈ ਵੀ ਇਹਦਾ ਫਾਰਵਰਡ ਤੇ ਬੈਕਵਰਡ ਲਿੰਕ ਦੋਨੋਂ ਟਰੇਸ ਕਰਕੇ ਤੇ ਕਿ ਹੋਰ ਵੀ ਅਗਰ ਕੋਈ ਇਨਵੋਲਵਡ ਆ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਕੀ ਕਹਿਣਾ ਚਾਹੁੰਦੇ ਜਿਹੜੇ ਇਸ ਤਰ੍ਹਾਂ ਦੇ ਮੁਲਾਜ਼ਮ ਨੇ ਜਿਹੜੇ ਆ?
ਦੇਖੋ, ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਕਿਉਂਕਿ ਦੇਖੋ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਸਾਰੇ ਵੱਧ ਚੜ੍ਹ ਕੇ ਪਬਲਿਕ ਵੀ ਤੇ ਪੁਲਿਸ ਡਿਪਾਰਟਮੈਂਟ ਵੀ ਤੇ ਹੋਰ ਡਿਪਾਰਟਮੈਂਟ ਵੀ ਸਾਰੇ ਆਪਣਾ ਵੱਧ ਚੜ੍ਹ ਕੇ ਸਹਿਯੋਗ ਕਰ ਰਹੇ ਨੇ। ਤੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਵੇ ਤਾਂ ਜੋ ਜਿਹੜਾ ਇਹ ਆ ਵੀ ਆਪਾਂ ਆਪਣੀ ਸਟੇਟ ਆ, Punjab ਹੈ, ਇਹਨੂੰ ਜਿਹੜਾ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ।
ਗੁਰਪ੍ਰੀਤ ਸਿੰਘ ਜੀ, ਕੀ ਇਹ ਤੁਹਾਨੂੰ ਲੱਗਦਾ ਹੈ ਕਿ ਇਹ ਬਹੁਤ ਚੰਗਾ ਕੰਮ ਸੀ ਜਾਂ ਕੀ ਤੁਹਾਡੇ ਤੇ ਆਰੋਪ ਨੇ?
ਸਰ, ਮੈਨੂੰ ਪਤਾ ਹੀ ਨਹੀਂ ਸੀ ਉਹਦੇ ਵਿੱਚ ਕੀ ਆ।
ਕੀ ਮਾਮਲਾ ਕੀ ਹੋਇਆ ਸੀ, ਸਾਰੀ ਕਹਾਣੀ ਦੱਸੋਗੇ?
ਮਾਮਲਾ ਇਹ ਸੀਗਾ, ਮੈਨੂੰ ਫੋਨ ਆਇਆ ਕਿਸੇ ਬੰਦੇ ਦਾ ਤੇ ਉਹ ਕਹਿੰਦਾ ਵੀ ਉਹ ਲੈ ਕੇ ਜਾਣੀ ਆ ਦਵਾਈ, ਕਹੇ ਦਵਾਈ ਆ, ਕਦੇ ਕਹੇ ਸੂਟਾਂ ਵਾ, ਤੇ ਮੈਂ ਫੜ ਕੇ ਲੈ ਗਿਆ ਜੀ।
ਹੂੰ।
ਅੰਦਰ ਗਿਆ ਤੇ ਮੇਰੀ ਚੈੱਕ ਹੋਈ ਤੇ ਲੈ ਗਿਆ।
ਨਹੀਂ, ਜਦੋਂ ਕੋਈ ਵੀ ਸਮਾਨ ਆਉਂਦਾ ਤੁਸੀਂ ਚੈੱਕ ਨਹੀਂ ਕਰਦੇ ਸੀਗੇ ਪਹਿਲਾਂ? ਤੁਹਾਡੀ ਡਿਊਟੀ ਸੀ, ਜ਼ਿੰਮੇਵਾਰੀ ਬਣਦੀ ਸੀ ਕਿ ਤੁਹਾਨੂੰ ਲੱਗਦਾ ਕਿ ਇਸ ਤਰੀਕੇ ਨਾਲ ਕਰਨਾ ਜ਼ਿੰਮੇਵਾਰੀ ਸੀ ਤੁਹਾਡੀ?
ਗਲਤੀ ਹੋਈ ਹੈ ਮੇਰੇ ਤੋਂ, ਮੈਂ ਮੰਨਦਾ ਜੀ।
ਪਹਿਲਾਂ ਹੀ ਮਾਮਲਾ ਦਰਜ ਤੁਹਾਡੇ ਤੇ?
ਪਹਿਲੇ ਹੀ।
ਪਹਿਲਾਂ ਕੀ ਲੈ ਗਏ ਸੀ?
ਨਹੀਂ, ਪਹਿਲੇ ਕੋਈ ਨਹੀਂ ਗਾ।
ਪਹਿਲਾਂ ਨਹੀਂ ਸੀ।
ਤੁਹਾਨੂੰ ਲੱਗਦਾ ਨਹੀਂ Punjab ਸਰਕਾਰ ਵੱਲੋਂ ਇੰਨੀ ਸਖਤੀ ਕੀਤੀ ਗਈ ਹੈ, ਫਿਰ ਵੀ ਤੁਸੀਂ ਇਸ ਤਰ੍ਹਾਂ ਦੀ?
ਗਲਤੀ ਦਾ ਪਛਤਾਵਾ ਹੈਗਾ?
ਬਹੁਤ ਜ਼ਿਆਦਾ ਜੀ।